ਇਹ ਮੇਰੇ ਨਾਲ ਕਿਸਾਨ ਵੀਰੋ ਤੇ ਪੰਜਾਬ ਵਾਸੀਓ ਕਿਸਾਨ ਨੇ, ਜਿਨ੍ਹਾਂ ਦੀ ਪਿਛਲੇ 15 ਸਾਲਾਂ ਦੇ ਵਿੱਚ ਘੱਟੋ ਘੱਟ 12-13 ਵਾਰੀ ਫਸਲ ਡੁੱਬ ਕੇ ਤਬਾਹ ਹੋ ਗਈ। ਭਾਈ ਜੀ, ਤੁਹਾਡੇ ਕੋਲ ਕਿੰਨੀ ਜ਼ਮੀਨ ਹੈ ਜੀ?
ਮੇਰੇ ਕੋਲ 2 ਕਿੱਲੇ ਨੇ, 2 ਕਿੱਲੇ ਨੇ ਜੀ।
ਹੈ ਜੀ? 2 ਕਿੱਲੇ। 2 ਕਿੱਲਿਆਂ ਦੇ ਵਿੱਚੋਂ ਕਿੰਨੀ ਫਸਲ ਡੁੱਬ ਜਾਂਦੀ ਹੈ ਜੀ ਤੁਹਾਡੀ?
2 ਹੀ ਕਿੱਲੇ ਡੁੱਬ ਜਾਂਦੇ ਜੀ।
2 ਕਿੱਲੇ ਹਰੇਕ ਸਾਲ ਡੁੱਬ ਜਾਂਦੇ।
ਹਰਾ ਜਾਤੀ ਤੇ ਲਿਆ ਹੋਇਆ ਜੀ ਬੀਜਣ ਨੂੰ।
ਅੱਛਾ,
ਇਹ ਠੇਕੇ ਤੇ 2-2.5 ਵਿੱਘੇ ਤੋਂ ਇੱਥੇ ਹਰਾ ਹੋ ਜਾਂਦਾ।
ਹਾਂਜੀ। ਇਹ ਕਿੰਨੀ ਕਿੰਨੀ ਵਾਰੀ ਜੀਰੀ ਲਾਉਂਦੇ ਹੋ ਤੁਸੀਂ?
ਜੀਰੀ ਪਿਛਲੇ ਸਾਲ ਦੋ ਵਾਰੀ ਲਾਈ ਸੀਗੀ ਜੀ, ਦੂਜੀ ਵਾਰੀ ਹੋ ਗਈ ਸੀ 4 ਕੁਆਂਟਲ ਦੀ।
ਅੱਛਾ,
ਐਤਕੀ ਜਾਣੀ ਪਹਿਲੀ ਵਾਰੀ ਲਾਈ ਸੀ, ਆਸ ਸੀਗੀ ਹੋ ਜੂਗੀ।
ਹਾਂਜੀ, ਬਹੁਤ ਸੋਹਣੀ ਫਸਲ ਖੜੀ ਸੀ।
12-13 ਕਹਿ ਲਓ ਵੀ ਰਿਓ ਪਾਤਾ ਸੀਗਾ ਤਿੰਨ ਚਾਰ ਵਾਰੀ, ਸਪਰੇਅ ਆਹ ਦਵਾਈਆਂ ਦਵੂਈਆਂ ਸਾਰਾ ਕੁਝ ਪਿਆ ਹੋਇਆ ਸੀਗਾ, ਬੂਝੇ ਬਾਜੀ ਵਾਲੀਆਂ ਐਨ ਵਧੀਆ।
ਸਿਰਫ ਇਹੀ 2 ਕਿੱਲੇ ਜ਼ਮੀਨ ਆ, ਇਹੀ
ਜਾਣੀ ਗੱਲ ਉਦੋਂ ਪਹਿਲਾਂ ਵੀ ਦੇਖੋ, ਪਹਿਲਾਂ ਜੇਸੀਬੀ ਲਾ ਕੇ ਆਲੇ ਦੁਆਲੇ ਸਾਰੇ ਮਿੱਟੀ ਲਾਈ, ਫੇਰ ਲੇਜ਼ਰ ਕਰਾਇਆ, ਫੇਰ ਕੱਦੂ ਕਰਾ ਕੇ ਫੇਰ ਜੀਰੀ ਲਾਈ ਜੀ।
ਹਾਂਜੀ ਹਾਂਜੀ
ਆਸ ਇੰਨੀ ਸੀਗੀ ਐਤਕੀ ਤਾਂ ਵੀ ਜੀਰੀ ਹੋਊਗੀ,
ਹਾਂਜੀ। ਯਾਨੀ ਇਹ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਨੇ ਜਾਂ ਪੜ੍ਹਾਈ ਦਾ ਜਿਹੜਾ ਖਰਚਾ ਸਾਰਾ ਇਸੇ ਫਸਲ ਤੋਂ ਹੁੰਦਾ।
ਹੈ ਹੀ ਨਹੀਂ, ਹੋਰ ਕੋਈ ਆਮਦਨੀ ਨਹੀਂ ਹੈਗੀ ਬਸ, ਜਾਂ ਡੰਗਰ ਨੇ ਉਹਨਾਂ ਦੇ ਵਾਸਤੇ ਵੀ ਬਸ ਕਹਿ ਲਓ ਵੀ ਉਹ।
ਇਹ ਬਾਈ ਜੀ, ਤੁਹਾਨੂੰ ਇਹਨਾਂ ਪਿਛਲੇ ਸਾਲਾਂ ਦੇ ਵਿੱਚ ਜਿੰਨੀ ਵਾਰੀ ਵੀ ਤੁਹਾਡੀ ਫਸਲ ਡੁੱਬੀ ਆ, ਕੀ ਕਦੇ ਸਰਕਾਰ ਵੱਲੋਂ ਕੋਈ ਮੁਆਵਜ਼ਾ ਮਿਲਿਆ?
ਹਾਂਜੀ, ਨਹੀਂ ਸਰਕਾਰ ਨੇ ਨਹੀਂ ਜੀ, ਪਿੰਡ ਵਾਸੀਆਂ ਨੇ ਇੱਕ ਵਾਰੀ ਮਦਦ ਕਰੀ ਸੀਗੀ ਜੀ ਆਪਣੇ ਪਿੰਡ ਦਿਆਂ ਨੇ।
ਅੱਛਾ ਜੀ, ਯਾਨੀ ਪਿੰਡ ਦਾ ਜਿਹੜਾ ਭਾਈਚਾਰਾ ਉਹਨਾਂ ਨੇ ਇੱਕ ਦੋ ਵਾਰੀ ਮਦਦ ਕੀਤੀ ਹੈ ਵੀ ਨਹੀਂ ਸਰਕਾਰ ਵੱਲੋਂ?
ਹਾਂਜੀ, ਉਹਨਾਂ ਨੇ ਕਰੀ ਸੀ। ਹਾਂਜੀ, ਸਰਕਾਰ ਵੱਲੋਂ ਕਿਸੇ ਕੇ ਕਾਂਗਰਸ ਵੀ ਰਹਿ ਗਈ, ਅਕਾਲੀ ਵੀ ਰਹਿ ਗਏ, ਹੁਣ ਆਮ ਆਦਮੀ ਪਾਰਟੀ ਵਾਲੇ ਨੇ।
ਹਾਂਜੀ ਹਾਂਜੀ
ਜਾਣੀ ਕਹਿ ਲਓ ਵੀ ਆ ਦੋ ਵਾਰੀ ਤਾਂ ਇਹਨਾਂ ਮੇਰੇ ਵੀ ਡੁੱਬ ਗਈ ਫਸਲ।
ਹਾਂਜੀ
ਕੋਈ ਕਿਸੇ ਵਾਸਤੇ ਹੱਥ ਖੜੇ ਨੇ ਜੀ ਸਾਰਿਆਂ ਦੇ,
ਹਾਂਜੀ। ਯਾਨੀ 15 ਸਾਲਾਂ ਦੇ ਵਿੱਚ ਤੁਹਾਡੀ
ਕੋਈ ਨਹੀਂ ਸੁਣਦਾ ਜੀ। ਮੈਂ ਸਾਰੇ ਡੀਸੀ ਦੇ, ਐਸਡੀਐਮ ਦੇ ਸਾਰੇ ਕਿਤੇ ਦੇ ਕੇ ਅਰਜ਼ੀਆਂ ਦੇਖ ਲਈਆਂ, ਕੋਈ ਬਸ ਪੱਲੇ ਆ ਕੇ ਪਟਵਾਰੀ ਨੂੰ ਭੇਜ ਦੇਣਗੇ, ਉਹ ਦੇਖ ਕੇ ਲਿਖ ਕੇ ਲੈ ਜੂ, ਕੁਛ ਨਹੀਂ ਕਾਰਵਾਈ ਕਰ।
ਹਾਂਜੀ ਹਾਂਜੀ। ਵੀ ਆਹ ਸਰਕਾਰ ਤਾਂ ਕਹਿੰਦੀ ਸੀ ਵੀ ਮੁਆਵਜ਼ਾ ਜਦੇ ਮਿਲ ਜੂਗਾ ਤੁਹਾਨੂੰ।
ਮੁਆਵਜ਼ਾ ਇਹਨਾਂ ਨੇ ਕੀ ਦੇਣਾ ਜੀ, ਹੁਣ ਦੂਜੀ ਵਾਰੀ ਆ ਫਸਲ ਇਹ ਐਤਕੀ, ਪਿਛਲੇ ਸਾਲ ਵੀ ਇਹੀ ਹਾਲ ਸੀਗਾ।
ਹਾਂਜੀ ਹਾਂਜੀ ਹਾਂਜੀ
ਦੋ ਵਾਰ ਲੱਗਿਆ ਸੀ ਜੀ।
ਬਾਕੀ ਆ ਟੋਭਾ ਸਾਰੇ ਪਿੰਡ ਦਾ, ਮੈਂ ਤਾਂ ਕਹਿੰਦਾ ਫਸਲ ਮੈਂ ਕੁਛ ਨਹੀਂ, ਕੋਈ ਮੰਗ ਨਹੀਂ ਮੇਰੀ, ਬਸ ਆ ਟੋਭਾ ਜੇ ਇੱਥੋਂ ਚੱਕਿਆ ਜਾਵੇ ਜਾਂ ਪਾਣੀ ਕਿਸੇ ਦਾ ਹੱਲ ਹੋ ਜਾਵੇ ਇਹਦਾ, ਮੈਂ ਤਾਂ ਬਹੁਤ ਵਧੀਆ, ਮੇਰੇ ਘੱਟੋ ਘੱਟ 0.75-2 ਲੱਖ ਦੀ ਜੀਰੀ ਹੋ ਜਾਣੀ ਸੀਗੀ।
ਹਾਂਜੀ। ਹੂੰ ਹੂੰ
ਹੁਣ ਕਹਿ ਲਓ ਵੀ 2 ਲੱਖ 'ਚ ਮੈਂ ਆ ਗਿਆ, 1.5 ਲੱਖ ਦੀ ਜੀਰੀ ਗਈ, 50,000 ਉੱਤੇ ਖਰਚ ਆ ਗਿਆ ਕੀਤਾ ਹੋਇਆ।
ਹੂੰ ਹੂੰ। ਬਾਕੀ ਇਹੀ ਤੁਹਾਡੀ ਸਾਡੀ ਮੇਨ ਕਮਾਈ ਦਾ ਸਾਧਨ ਆ।
ਇਹੀ ਮੇਨ ਆ ਜੀ, ਸਾਰੇ ਪਾਸੇ ਮੈਂ ਤਾਂ ਹੱਥ ਖੜੇ ਨੇ ਜੀ ਹੁਣ, ਬਸ ਕੀ ਕਰਾਂ ਹੁਣ।
ਹਾਂ। ਜਿੰਨੇ ਵੀ ਵੀਰ ਮੇਰੇ ਸੱਜਣ ਦੇਖ ਰਹੇ ਨੇ, ਇਹਨਾਂ ਦੀ ਜਿਹੜੀ ਸਿਚੁਏਸ਼ਨ ਆ ਬੜੀ ਮਾੜੀ ਹੈ ਤੇ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿੱਤਾ ਜਾਵੇ। ਇਹ ਪਾਣੀ ਕੱਢਦੇ ਥੱਕ ਜਾਂਦੇ ਨੇ ਜੀਰੀ ਚੋਂ, ਪਰ ਬਰਸਾਤ ਇੰਨੀ ਜ਼ਿਆਦਾ।
ਦੋ ਵਾਰੀ ਦਾ ਪਾਣੀ, ਦੋ ਵਾਰੀ ਤਾਂ ਹੁਣ ਇੰਜਣ ਲਾ ਕੇ ਪਾਣੀ ਕੱਢਤਾ ਜੀ।
ਹਾਂਜੀ।
ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਮਕਾਨ ਵੀ ਪਾਣੀ ਨਾਲ ਜਾਣ ਲੱਗਿਆ ਹੈਗਾ, ਉਹਦਾ ਵੀ ਖਤਰਾ ਬਣਿਆ ਹੋਇਆ ਹੈਗਾ। ਤੇ ਆਸ ਕਰਦੇ ਹਾਂ ਸਰਕਾਰ ਵੀ ਜਾਂ ਕਿਸਾਨ ਯੂਨੀਅਨ ਵਾਲੇ ਕੋਈ ਕਦੇ ਨਾਲ ਆ ਕੇ ਖੜਿਆ?
ਕੋਈ ਨਹੀਂ ਖੜਦਾ ਜੀ।
ਹਾਂਜੀ।
ਉਹ ਤਾਂ 9 ਮਹੀਨੇ ਯੂਨੀਅਨਾਂ ਦੇ ਖੜਦਾ ਕੋਈ ਨਹੀਂ ਕੋਈ ਆ ਕੇ।
ਅੱਛਾ ਜੀ।